ਇਹ ਸਾਹਨ ਆ ਇਹਨਾਂ ਕੋਲ ਤੇ ਅੱਗੋਂ ਇਹਦੀ ਬਰੀਡਿੰਗ ਦੇ ਬਾਰੇ ਲੋਕਾਂ ਨੂੰ। ਫਿਰ ਇਸੇ ਤਰ੍ਹਾਂ ਦੋਗਲੀ ਨਸਲ ਦੀ ਗਾਂ ਆ ਤੇ ਪਹਿਲੇ ਸੂਏ ਤੇ ਇਹਦੀ ਉਮਰ ਜਿਹੜੀ ਆ ਉਹ ਇੰਨੀ ਦੱਸ ਰਹੇ ਨੇ। HF ਦੀਆਂ ਜਿਹੜੀਆਂ ਵੱਛੀਆਂ ਨੇ, ਆਹ ਆ ਵੱਛੀਆਂ, ਤੇ ਇਹਦੇ ਮਾਂ ਜਿਹੜੀ ਆ ਉਹਦੇ ਸੂਏ ਦਾ ਦੁੱਧ ਇਹ 5200 ਕਿਲੋ ਦੱਸ ਰਹੇ ਨੇ। ETT ਸਾਹਨ, ਸਾਹਨ ਦੇਖ ਲਓ ਯਾਰ, ਬਾਂਸ ਤੋਂ ਬਣਾ ਕੇ ਹਨਾ। ਆਹ ਦੇਖੋ, ਐਗਜ਼ਾਮਪਲ ਦੇ ਤੌਰ ਤੇ ਉਹਨਾਂ ਨੇ ਬਣਾਇਆ ਹੋਇਆ ਆ, ਐਦਾਂ ਦਾ ਹੋ ਸਕਦਾ ਆ, ਬਾਂਸ ਦਾ ਬਣਿਆ ਆ। ਜਵਾਕਾਂ ਨੂੰ ਪਸੰਦ ਆਉਣੀਆਂ ਇਦਾਂ ਦੀਆਂ ਚੀਜ਼ਾਂ ਆ, ਜਵਾਕਾਂ ਨੂੰ ਦਿਖਾ ਦਿਓ। ਲਾ ਆਪਣੇ ਇਹ ਨੇ ਟਰਕੀਆਂ, ਦੇਖੋ ਕਿੰਨੀਆਂ ਸੋਹਣੀਆਂ ਹਨਾ। ਬਰੋਇਲਰ ਕਿੱਦਾਂ ਪਾਲੀ ਦੇ ਆ, ਕਿੱਦਾਂ ਇਹਨਾਂ ਨੂੰ ਰੱਖਣਾ, ਤੇ ਜਵਾਕਾਂ ਨੂੰ ਦਿਖਾਲ ਦਿਓ ਕਿੰਨੇ ਸੋਹਣੇ ਸੋਹਣੇ ਮੁਰਗੇ ਮੁਰਗੀਆਂ। ਨੀਲੀ ਰਾਵੀ ਦਾ ਝੋਟਾ ਤੇ ਪਹਿਲੇ ਸੂਏ ਦੀ ਮੁਰਾ ਨਸਲ ਦੀ ਮੱਝ ਆ। ਮੱਝਾਂ ਦਾ ਦੇਖ ਕੇ ਸਵਾਦ ਆਉਂਦਾ, ਐਸੀ ਨਹੀਂ ਗੱਲ। ਤੁਸੀਂ ਵੀ ਕਹਿਣਾ ਐਦਾਂ ਦੀ ਮੱਝ ਹੀ ਕੀਲੇ ਤੇ ਖੜੀ ਹੋਵੇ, ਸਵਾਦ ਤਾਂ ਫੇਰ ਆ ਭਾਈ ਗੱਲ। ਜਦੋਂ ਕਿਸਾਨ ਮੇਲੇ 'ਚ ਆਪਾਂ ਆਉਂਦੇ ਆ ਨਾ ਜੀ, ਤੇ ਕਿਸਾਨ ਮੇਲੇ ਦੇ ਵਿੱਚ ਇੱਕ ਬਹੁਤ ਹੀ ਵੱਡੀ ਅਟਰੈਕਸ਼ਨ ਹੁੰਦੀ ਆ ਪਸ਼ੂ ਪਾਲਣ ਦਾ ਜਿਹੜਾ ਮੇਲਾ ਆ ਇੱਧਰ। ਇਹ ਗੜਵਾਸੂ ਵਾਲੀ ਸਾਈਡ ਹੁੰਦਾ ਆ, ਗੜਵਾਸੂ ਯੂਨੀਵਰਸਿਟੀ ਜਿਹੜੀ ਇਹਨਾਂ ਦੀ। ਆਹ ਤੁਹਾਨੂੰ ਦਿਖਾਲਦੇ ਆ ਆਪਾਂ, ਜਿਵੇਂ ਆਹ ਦੇਖੋ ਕਿੰਨੇ ਸੋਹਣੇ ਸਾਹਨ ਖੜੇ ਆ। ਇਹ ਅਸਲ 'ਚ ਦੋਗਲੀ ਨਸਲ ਦਾ ਹੈ ਤੇ ਇੱਥੇ ਇਹਨਾਂ ਨੇ ਲਿਖ ਕੇ ਲਾਇਆ ਭਾਈ ਵੀ ਇਹ ਆਹ ਕਿਸਾਨ ਸਰਦਾਰ ਦਲਜੀਤ ਸਿੰਘ ਉਹਨਾਂ ਦਾ ਆ। ਤੇ ਆਹ ਦੇਖੋ, ਇਹ ਸਾਹਨ ਆ ਇਹਨਾਂ ਕੋਲ ਤੇ ਅੱਗੋਂ ਇਹਦੀ ਬਰੀਡਿੰਗ ਦੇ ਬਾਰੇ ਲੋਕਾਂ ਨੂੰ। ਫਿਰ ਇਸੇ ਤਰ੍ਹਾਂ ਦੋਗਲੀ ਨਸਲ ਦੀ ਗਾਂ ਆ ਤੇ ਪਹਿਲੇ ਸੂਏ ਤੇ ਇਹਦੀ ਉਮਰ ਜਿਹੜੀ ਆ ਉਹ ਇੰਨੀ ਦੱਸ ਰਹੇ ਨੇ। ਆਹ ਲਓ ਜੀ, ਦੱਸ। ਸੋ ਲੋਕ ਬਹੁਤ ਪਸੰਦ ਕਰਦੇ ਨੇ ਵੀ ਜਦੋਂ ਇਦਾਂ ਪਸ਼ੂ ਉਹ ਦੇਖਦੇ ਨੇ ਵਧੀਆ ਨਸਲਾਂ ਦੇ, ਤੇ ਜਦੋਂ ਉਹਨਾਂ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਤੇ ਉਹਨਾਂ ਨੂੰ ਹੁੰਦਾ ਹੈ ਕਿ ਚਲੋ ਅਸੀਂ ਵੀ ਇਹੋ ਜਿਹੇ ਜਿਹੜੇ ਪਸ਼ੂ ਨੇ ਉਹ ਸਾਡੇ ਕੋਲ ਹੋਣੇ ਚਾਹੀਦੇ ਨੇ। ਇਸੇ ਤਰ੍ਹਾਂ ਤੁਸੀਂ ਇਹ ਦੇਖ ਲਓ, ਜਰਸੀ ਨਸਲ ਦੀ ਜਿਹੜੀ ਗਾਂ ਆ, ਹੁਣ ਇਹਨਾਂ ਦਾ ਦਾਅਵਾ ਆ ਕਿ ਜਿਸ ਤਰ੍ਹਾਂ ਇਹ ਪਾਲ ਰਹੇ ਨੇ, ਇਹ 4157 ਕਿਲੋ ਦੁੱਧ ਜਿਹੜਾ ਆ। ਤੇ ਅੱਗੇ ਦੋਗਲੀ ਨਸਲ HF ਦੀਆਂ ਜਿਹੜੀਆਂ ਵੱਛੀਆਂ ਨੇ, ਆਹ ਆ ਵੱਛੀਆਂ। ਤੇ ਸੋ ਆਹ ਦੇਖੋ ਅੱਗੇ ਸਾਹਨ ਦੇਖ ਸਕਦੇ ਆ ਤੁਸੀਂ, ਸਾਹਨ ਵੀ ਦਿਖਾ ਦਿੰਦੇ ਤੁਹਾਨੂੰ। ਇਧਰਲੇ ਪਾਸੇ ਗਾਵਾਂ ਆ, ਉਹ ਪਰਲੇ ਬੰਨੇ ਮੱਝਾਂ ਨੇ। ਸੋ ਇੱਧਰ ਹਜੇ ਆ ਸਾਹੀਵਾਲ ਨਸਲ ਦਾ ਸਾਹਨ ਆ, ਸਾਹੀਵਾਲ ਨਸਲ, ਤੇ ਇਹਦੇ ਮਾਂ ਜਿਹੜੀ ਆ ਉਹਦੇ ਸੂਏ ਦਾ ਦੁੱਧ ਇਹ 5200 ਕਿਲੋ ਦੱਸ ਰਹੇ ਨੇ। ETT ਸਾਹਨ, ਸਾਹਨ ਦੇਖ ਲਓ ਯਾਰ।
ਨਸਲ ਦੇਖ ਲਓ। ਪਰ ਲੋਕਾਂ ਦਾ ਇੰਟਰਸਟ ਬਹੁਤ ਆ, ਵੱਡੇ ਪੱਧਰ 'ਤੇ ਲੋਕ ਇਹਨਾਂ ਚੀਜ਼ਾਂ ਨੂੰ ਦੇਖਦੇ ਆ, ਉਹਨਾਂ ਦਾ ਇੰਟਰਸਟ ਉਹ ਲੈਂਦੇ ਆ, ਉਹਨਾਂ ਨੂੰ ਪਸੰਦ ਆਉਂਦੀਆਂ ਇਹ ਚੀਜ਼ਾਂ, ਕਿਉਂਕਿ ਪਸ਼ੂ ਪਾਲਣ ਅੱਜ ਵੀ ਪੰਜਾਬ ਦੇ ਵਿੱਚ ਬਹੁਤ ਇੰਟਰਸਟ ਆ ਲੋਕਾਂ ਦਾ ਇਹਨਾਂ ਚੀਜ਼ਾਂ 'ਚ। ਤੇ ਅੱਗੇ ਦਿਖਾਲਦਾ ਮੈਂ ਤੁਹਾਨੂੰ ਪੋਲਟਰੀ ਫਾਰਮ, ਉਹਦੀ ਇੱਕ ਐਗਜ਼ਾਮਪਲ ਦੇਣ ਲਈ ਵੀ 20 ਮੁਰਗੀਆਂ ਤੁਸੀਂ ਇੱਦਾਂ ਦੇ ਇੱਕ ਕੁੱਪ ਬਣਾ ਕੇ ਉਹ 'ਚ ਵੀ ਰੱਖ ਸਕਦੇ ਆ, ਵੀ ਬਾਂਸ ਤੋਂ ਬਣਾ ਕੇ, ਹੈ ਨਾ। ਆਹ ਦੇਖੋ, ਐਗਜ਼ਾਮਪਲ ਦੇ ਤੌਰ 'ਤੇ ਉਹਨਾਂ ਨੇ ਬਣਾਇਆ ਹੋਇਆ ਆ, ਇੱਦਾਂ ਦਾ ਹੋ ਸਕਦਾ ਆ, ਬਾਂਸ ਦਾ ਬਣਿਆ ਆ, ਸੋਹਣਾ ਬਣਿਆ ਆ, ਅਤੇ ਇੱਦਾਂ ਵੀ ਬਣਾ ਸਕਦੇ ਆ, ਹੈ ਨਾ। ਤੋ ਠੀਕ ਹੈ ਜੀ। ਆਹ ਦੇਖੋ ਜੀ, ਛੋਟੀ ਜਿਹੀ ਝੌਂਪੜੀ ਬਣਾਈ ਆ ਇੱਕ ਦੋ ਦੇ ਵਾਸਤੇ ਕਹਿ ਲਓ, ਅਤੇ ਆਂਡੇ ਵੀ ਨਾਲ ਹੀ ਰੱਖੇ ਆ, ਸੋਹਣਾ ਸਜਾਇਆ ਆ। ਦੇਖੋ ਮਾਡਲ ਆ ਐਕਚੁਅਲੀ, ਇਹ ਸਿਰਫ ਇਹ ਮਾਡਲ ਨੇ। ਆਹ ਲਓ ਜੀ, ਆਹ ਲਓ ਜੀ, ਇੱਕ ਮੁਰਗੀ ਦੇ ਰਹਿਣ ਦੇ ਲਈ ਆ ਇਹ ਇੱਕ, ਮੈਂ ਤਾਂ ਇੱਕ ਜਾਂ ਦੋ। ਸੋ ਇਹ ਇਸ ਤਰ੍ਹਾਂ ਹੈ ਕਿ ਇਹ ਦੱਸ ਰਿਹਾ, ਕਹਿੰਦੇ ਬੱਚੇ ਤਿਆਰ ਕਰਨੇ ਹੋਣ ਤਾਂ ਤਾਂ ਆ। ਸੋ ਅੱਗੇ ਦੇਖੋ ਯਾਰ, ਸ਼ਹਿ ਦਿਖਾਈਏ ਤੁਹਾਨੂੰ, ਖਰਗੋਸ਼ ਕਹੋ ਜਾਂ ਖਰਗੋਸ਼ ਕਹਿ ਲਓ। ਇਹ ਆਹ ਦੇਖ ਲਓ ਯਾਰ ਕਿੰਨਾ ਸੋਹਣਾ, ਜਵਾਕਾਂ ਨੂੰ ਪਸੰਦ ਆਉਣੀਆਂ ਇੱਦਾਂ ਦੀਆਂ ਚੀਜ਼ਾਂ। ਆ ਜਵਾਕਾਂ ਨੂੰ ਦਿਖਾਲ ਦਿਓ ਲਾ, ਜਵਾਕਾਂ ਨੂੰ ਯਾਰ ਮੇਲਿਆਂ 'ਤੇ ਲੈ ਕੇ ਆਇਆ ਕਰੋ ਇੱਦਾਂ ਦਿਆਂ 'ਤੇ, ਕਿਸਾਨ ਮੇਲੇ 'ਤੇ ਹੈ ਨਾ, ਜ਼ਰੂਰ ਲਿਆਇਆ ਕਰੋ, ਗੇੜਾ ਮਰਾਓ ਇਹਨਾਂ ਦਾ। ਹੁਣ ਜਿਹੜੇ ਤਾਂ ਇਸ ਮੇਲੇ 'ਤੇ ਨਹੀਂ ਆ ਸਕੇ ਉਹ ਕੋਈ ਗੱਲ ਨਹੀਂ, ਉਹ ਹੁਣ ਅਗਲੇ ਮੇਲੇ 'ਤੇ ਸਹੀ। ਅਗਲਾ ਮੇਲਾ ਮਾਰਚ ਦੇ ਵਿੱਚ ਸ਼ਾਇਦ ਹੁੰਦਾ ਆ ਮੇਰੇ ਖਿਆਲ ਨਾਲ। ਇੱਕ ਹੋਰ ਸ਼ਹਾ ਹੈਗਾ ਓਏ, ਡਰਿਆ ਜਿਹਾ ਬੈਠੇ ਵਿਚਾਰੇ ਦੋਏ ਜਣੇ, ਉਹ ਦੇਖੋ, ਕਿਉਂਕਿ ਇਹਨਾਂ ਨੂੰ ਸੋ ਇਹ ਖਰਗੋਸ਼ ਪਾਲਣ ਦੇ ਬਾਰੇ ਵੀ ਇੱਥੇ ਜਾਣਕਾਰੀ ਦਿੱਤੀ ਜਾ ਰਹੀ ਆ। ਇਕੱਲਾ ਇਹ ਉੱਦਾਂ ਨਹੀਂ ਰੱਖੇ ਹੋਏ, ਮਤਲਬ ਪ੍ਰੋਪਰ ਇਹ ਜਾਣਕਾਰੀ ਦਿੰਦੇ ਨੇ ਸਾਰੀ। ਅਤੇ ਅੱਗੇ ਕੀ ਆ, ਅੱਗੇ ਦੇਖ ਲੈਂਦੇ ਹਾਂ ਆਪਾਂ। ਟਰਕੀ ਆ ਬਾਈ ਦੀ ਗੱਲ ਸਹੀ ਆ।
ਟਰਕੀ ਸੱਚ, ਟਰਕੀ।
ਇਹ ਆ ਯਾਰ, ਸੋ ਇਹ ਲੱਗ ਰਹੀਆਂ ਨੇ ਆਪਣੇ, ਇਹ ਨੇ ਟਰਕੀਆਂ, ਦੇਖੋ ਕਿੰਨੀਆਂ ਸੋਹਣੀਆਂ ਹਨਾ। ਬੱਚਿਆਂ ਨੂੰ ਦਿਖਾ ਲਓ ਵੀ ਇੱਦਾਂ ਦੇ ਜਾਨਵਰ ਉੱਥੇ ਹੁੰਦੇ ਆ ਦੇਖਣ ਨੂੰ। ਸੋ ਲੈ ਕੇ ਆਇਆ ਕਰੋ ਯਾਰ ਟਰਕੀ, ਕਿੱਦਾਂ ਪਾਲਣਾ ਕਿੱਦਾਂ ਨਹੀਂ, ਕੀ ਇਹਦੇ ਰੱਖ ਰਖਾਅ ਆ, ਸਭ ਕੁਛ ਇਹ ਦੱਸ ਦਿੰਦੇ ਆ ਇੱਥੇ ਹਨਾ। ਇਸੇ ਤਰ੍ਹਾਂ ਆਹ ਬਰੋਇਲਰ, ਸੋ ਟਰਕੀ ਆ ਨਾ, ਟਰਕੀ ਆ ਨਾ ਇਹ, ਹਾਂ ਆਹ ਬਰੋਇਲਰ ਆ, ਲੈ ਵੀ। ਤੋ ਇਹ ਬਰੋਇਲਰ ਆ। ਸੋ ਲਓ ਜੀ, ਬਰੋਇਲਰ ਕਿੱਦਾਂ ਪਾਲਣੇ ਆ।
ਬ੍ਰੋਇਲਰ ਕਿੱਦਾਂ ਪਾਲੀ ਦੇ ਆ, ਕਿੱਦਾਂ ਇਹਨਾਂ ਨੂੰ ਰੱਖਣਾ, ਤੇ ਉਹ ਤੁਸੀਂ ਦੇਖ ਸਕਦੇ ਆ। ਬਾਕੀ ਇਹ ਵੀ ਦੇਖੋ, ਅਸੀਂ ਤੁਹਾਨੂੰ ਇਹ ਵੀ ਸਲਾਹ ਦੇਵਾਂਗੇ, ਜ਼ਰੂਰੀ ਨਹੀਂ ਕਿ ਆਪਾਂ ਬਹੁਤ ਜ਼ਿਆਦਾ ਜਾਨਵਰ ਰੱਖਣੇ ਹੁੰਦੇ ਆ। ਹਮੇਸ਼ਾ ਕਿਸਾਨ ਵੀਰੋ ਇਹ ਗੱਲ ਦਾ ਧਿਆਨ ਰੱਖਿਆ ਕਰੋ ਕਿ ਜਾਨਵਰ ਥੋੜ੍ਹੇ ਰੱਖਣੇ ਆ। ਪਹਿਲਾਂ ਤੁਸੀਂ ਇਸ ਤਰ੍ਹਾਂ ਇੱਕ ਮਾਡਲ ਬਣਾ ਕੇ ਛੋਟੇ ਪੱਧਰ 'ਤੇ ਹੀ ਰੱਖੋ। ਛੋਟੇ ਪੱਧਰ 'ਤੇ ਰੱਖੋਗੇ, ਤੁਹਾਡਾ ਨੁਕਸਾਨ ਨਹੀਂ ਹੋਊਗਾ, ਤੁਹਾਡੇ ਪੈਸੇ ਵੀ ਬਚਣਗੇ ਅਤੇ ਅਗਾਂਹ ਤੁਹਾਨੂੰ ਇੱਕ ਆਈਡੀਆ ਲੱਗ ਜਾਂਦਾ। ਆਪਾਂ ਪੈਂਦੀ ਸੱਟੇ ਜਦੋਂ ਜਾਨਵਰ ਜ਼ਿਆਦਾ ਰੱਖ ਲਈਦੇ ਆ, ਫਿਰ ਨੁਕਸਾਨ ਹੋ ਜਵੇ, ਰੱਬ ਨਾ ਕਰੇ ਨੁਕਸਾਨ ਹੋ ਗਿਆ, ਫਿਰ ਆਪਾਂ ਪਛਤਾਉਂਦੇ ਆ, ਯਾਰ ਮੈਂ ਤਾਂ ਗਲਤੀ ਕਰ ਲਈ, ਫਿਰ ਉਹੀ ਠੀਕ ਹੈ ਜੀ, ਕਣਕ ਝੋਨਾ ਹੀ ਠੀਕ ਆ, ਹੈ ਨਾ। ਦਿੱਕਤ ਇਹ ਆਉਂਦੀ ਆ। ਪਰ ਜਦੋਂ ਵੀ ਤੁਸੀਂ ਕੋਈ ਨਵਾਂ ਆਈਡੀਆ ਅਪਲਾਈ ਕਰਨਾ, ਹਮੇਸ਼ਾ ਯਾਦ ਰੱਖੋ ਕਿ ਉਹਨੂੰ ਛੋਟੇ ਪੱਧਰ 'ਤੇ ਹੀ ਕਰਨਾ ਚਾਹੀਦਾ। ਦੇਖੋ ਆ ਜਾਨਵਰ ਜੇ ਰੱਖੇ ਨੇ ਕਿ ਜਿਹੜੇ ਕਿਸਾਨ ਕਰਦੇ ਨੇ, ਅਤੇ ਇਹ ਦੇਸੀ ਸੀਗੇ ਆ, ਉੱਪਰ ਕੜਕਨਾਥ ਆ, ਕਾਲਾ ਕੁੱਕੜ ਜਿਹੜਾ ਹੁੰਦਾ ਆ, ਇਹ ਬਲੈਕ ਆ ਐਨ। ਸੋ ਆਹ ਲਓ ਜੀ, ਆਹ ਦੇਸੀ ਆ ਨਸਲ। ਸੋ ਥੱਲੇ ਵੀ ਹੋਰ ਹੈਗੇ ਆ ਮੁਰਗੇ, ਤੇ ਜਵਾਕਾਂ ਨੂੰ ਦਿਖਾਲ ਦਿਓ ਕਿੰਨੇ ਸੋਹਣੇ ਸੋਹਣੇ ਮੁਰਗੇ ਮੁਰਗੀਆਂ ਸਭ ਕੁਝ ਹੈਗਾ। ਇੰਜੋਏ ਕਰੋ ਭਾਈ, ਬੱਚਿਆਂ ਨੂੰ ਦਿਖਾ ਲਓ ਇਹਨੂੰ। ਆਂਡੇ ਵੀ ਦਿੱਤੇ ਹੋਏ ਆ, ਜਿਹੜੇ ਖਾ ਲੈਂਦੇ ਆ ਬੱਚੇ, ਉਹਨਾਂ ਨੂੰ ਦਿਖਾ ਦਿਓ। ਤੂੰ ਖਾਣੇ ਆ ਤੇ ਆ ਜਾਓ ਬਾਈ, ਖਵਾਉਂਦੇ ਤੁਹਾਨੂੰ ਦੇਸੀ ਆਂਡੇ, ਹਨਾ। ਸੋ ਕੜਕਨਾਥ 450 ਦਾ ਦੇ ਰਿਹਾ ਇਹ। ਓਕੇ ਜੀ, 450 ਦਾ ਇੱਕ ਦਿਨ ਦਾ ਚੂਚਾ, 20 ਦਿਨ 20 ਰੁਪਏ ਦਾ ਦੇਣਗੇ ਇਹ। ਤੇ ਸੋ ਆਹ ਦੇਖ ਲਓ ਬਾਈ, ਕੰਟੈਕਟ ਨੰਬਰ ਵੀ ਇਹਨਾਂ ਦੇ ਡਿਸਪਲੇ ਕਰਦੇ ਆ, ਕਰ ਸਕਦੇ ਆ ਜਾਣਕਾਰੀ ਲੈਣ ਲਈ ਇਹਨਾਂ ਨਾਲ ਸੰਪਰਕ। ਆਹ ਦੇਖ ਲਓ ਕਿਹੜੀ ਕਿਹੜੀਆਂ ਨਸਲਾਂ ਕਿਸਮਾਂ। ਲਓ ਜੀ, ਲਓ ਜੀ, ਜਾਨਵਰ ਦੇਖੋ। ਇਹ ਬੀਟਲ ਆ, ਬੀਟਲ ਆ, ਇਹ ਬੀਟਲ ਆ, ਹਨਾ। ਹੋਰ ਕਿਹੜੀ ਨਸਲ ਆ ਇੱਧਰ ਆਪਣੇ ਕੋਲ? ਬੀਟਲ ਹੀ ਆ। ਆ ਵੀ ਬੀਟਲ ਹੀ ਆ। ਸੋ ਬੀਟਲ ਨਸਲ ਦੀ ਤੁਸੀਂ ਬੱਕਰੀ ਦੇਖੀ ਆ, ਅੱਗੇ ਹੋਰ ਦਿਖਾਲਦੇ ਤੁਹਾਨੂੰ। ਇਹ ਵੀ ਬੀਟਲ ਹੀ ਆ ਜੀ। ਮੈਨੂੰ ਲੱਗਦਾ ਇਹ ਥੱਕ ਗਈ ਆ ਤੇ ਥੱਕੀ ਹੋਈ ਵਿਚਾਰੀ ਸੌਂ ਸੂੰ ਗਈ ਹੋਣੀ ਆ, ਕਿਉਂਕਿ ਕਾਫੀ ਲੋਕ ਇੱਦਾਂ ਆ ਕੇ ਸਾਡੇ ਵਰਗੇ ਲੱਗੇ ਹੁੰਦੇ ਫੋਟੋ ਵੀਡੀਓ ਕਰਨ, ਦੇਖਣ। ਸੋ ਇਹ ਜਾਨਵਰ ਆ ਭਾਈ, ਅੱਗੇ ਹੋਰ ਦਿਖਾਲ ਦਿੰਦੇ ਤੁਹਾਨੂੰ। ਲਓ ਜੀ, ਤੁਸੀਂ ਹੁਣ ਮੱਝਾਂ ਦੇਖ ਲਓ, ਹਨਾ। ਝੋਟੇ ਝੋਟੀਆਂ ਸਾਨ ਸਾਰਾ ਕੁਛ ਇਹਨਾਂ ਕੋਲ ਹੁੰਦਾ ਆ। ਤੋ ਸਭ ਤੋਂ ਪਹਿਲਾਂ ਇਹਨਾਂ ਕੋਲ ਹੈ ਜੀ ਨੀਲੀ ਰਾਵੀ ਦਾ ਝੋਟਾ। ਤੋ ਨੀਲੀ ਰਾਵੀ ਆ ਲਓ ਜੀ, ਬਹੁਤ ਹੀ ਦੇਖ ਲਓ ਮਜ਼ਬੂਤ ਹੈਗਾ ਆ ਇਹ ਝੋਟਾ। ਤੇ ਆ ਵੀ ਦਿਖਾ ਲਓ ਇਹਨਾਂ ਨੂੰ, ਨਿਗਾਹ ਮਰਾਓ ਜਰਾ। ਬੱਚਿਆਂ ਨੂੰ ਦਿਖਾਉਣ ਲਈ ਮੈਂ ਤਾਂ ਕਹਿ ਰਿਹਾ, ਇੰਟਰਸਟ ਬਣੇ ਬੱਚਿਆਂ ਦਾ, ਹਨਾ। ਤੇ ਹਾਂਜੀ ਬਾਈ ਜੀ, ਧੰਨਵਾਦ। ਨੀਲੀ ਰਾਵੀ ਦਾ ਲਓ ਜੀ ਨਸਲ ਦਾ ਝੋਟਾ ਆ, ਤੇ ਮਾਂ ਦੇ ਸੂਏ ਦਾ ਦੁੱਧ ਵੀ ਨਾਲ ਦੱਸੀ ਜਾਂਦੇ ਆ ਵੀ ਵੱਧ ਤੋਂ ਵੱਧ ਇਹਨਾਂ ਕੋਲ 4247 ਕਿੱਲੋ ਆਇਆ।
ਝੋਟਾ ਜਿੱਦਾਂ ਦੇਖਣ ਡਿਆ ਵਿਚਾਰਾ ਤੰਗ ਜਿਹਾ ਲੱਗਦਾ ਸਾਡੇ ਤੋਂ। ਲਓ ਜੀ, ਨੀਲੀ ਰਾਵੀ ਦੀ ਮੱਝ। ਨਹੀਂ ਬਈ, ਇਹ ਨੀਲੀ ਰਾਵੀ ਦੀ ਮੱਝ ਆ ਤੇ ਬਹੁਤ ਸੋਹਣੀ, ਤੇ ਪ੍ਰਤੀ ਦਿਨ ਇੱਕ ਦਿਨ ਦਾ ਵੱਧ ਤੋਂ ਵੱਧ ਦਰਜ ਕੀਤਾ ਜਿਹੜਾ ਦੁੱਧ ਆ ਉਹ 23 ਕਿੱਲੋ ਆ ਇਹਦਾ। ਠੀਕ ਹੈ ਜੀ। ਸੋ ਨੀਲੀ ਰਾਵੀ ਤੋਂ ਗਾਂਹ ਮੁਰਾ ਆ, ਇਹ ਪਿਓਰ ਆ ਸ਼ਾਇਦ ਮੇਰੇ ਖਿਆਲ ਨਾਲ।
ਉਹ ਨੀਲੀ ਰਾਵੀ।
ਉਹ ਸੌਰੀ, ਨਹੀਂ ਨਹੀਂ, ਆਹ ਨੀਲੀ ਰਾਵੀ ਆ, ਉਹ ਅੱਗੇ ਮੁਰਾ ਹੋ ਗਈ, ਤੋ ਮੁਰਾ ਆ। ਸੋ ਤੁਸੀਂ ਹਾਂਜੀ ਹਾਂਜੀ, ਸੋ ਇਹ ਨੀਲੀ ਰਾਵੀ ਆ ਅੱਗੇ ਆ।
ਉਹ ਵੀ ਨੀਲੀ ਰਾਵੀ
ਇਹ ਲਿਖਿਆ ਆ ਮੋਹਰਾ।
ਹਾਂਜੀ ਹਾਂਜੀ, ਉਹ ਇਹ ਸੁਧਰੀ ਨਸਲ ਕਹਿੰਦੇ ਆ ਨਾ, ਸੁਧਰੀ ਨਸਲ ਬੋਲ।
ਚੰਗੀ ਆ। ਸੁਧਰੀ ਹੋਈ ਆ ਇਹ।
ਤੇ ਹੁਣ ਆਹ ਹੈਗੀ ਆ ਨੀਲੀ ਰਾਵੀ ਨਸਲ ਦੀ ਝੋਟੀ, ਪਹਿਲੇ ਸੂਏ ਦੀ, ਤੇ ਵੱਧ ਤੋਂ ਵੱਧ ਦੁੱਧ 15.2 ਕਿੱਲੋ।
ਪਹਿਲੇ ਸੂਏ ਦੀ ਨੀਲੀ ਰਾਵੀ ਆ ਇਹ।
ਤੋ ਆਹ ਆ ਜੀ ਨੀਲੀ ਰਾਵੀ ਹਨਾ, ਆਹ ਨੀਲੀ ਰਾਵੀ ਦੇਖ ਲਓ।
ਨਹੀਂ, ਸੀਲ ਕਹਿੰਦੇ ਬਹੁਤ ਆ ਇਹ ਨਸਲ।
ਤੇ ਹਾਂਜੀ, ਤੇ ਆਹ ਤੁਹਾਡੀ ਮੁਰਾ ਨਸਲ ਹੋ ਗਈ ਜੀ।
ਇਹ ਕਹਿੰਦੇ ਲੱਤ ਨਹੀਂ ਜਾਗਦੀ ਜਿਹੜੀ ਇਹ ਨਸਲ ਆ, ਦੁੱਧ ਘੱਟ ਦੇਵੇ ਵੱਧ ਦੇਵੇ।
ਜੀ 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 ਜੀ,
ਦੂਜਾ ਨੰਬਰ ਇਹ ਮਾਰਦੀ ਨਹੀਂ।
ਹਾਂ,
ਸਭ ਤੋਂ ਵੱਧ ਇਹਦੀ ਖੂਬੀ ਆ ਨੀਲੀ ਰਾਵੀ ਦੀ।
ਨੀਲੀ ਰਾਵੀ ਦੀ।
ਨੀਲੀ ਰਾਵੀ ਭਿੜਦੀ ਨਹੀਂ ਦੂਜੇ ਡੰਗਰਾਂ ਨਾਲ।
ਅੱਛਾ ਜੀ, ਦੂਜੇ ਟਾਈਮ।
ਇਹਦੀ ਸਾਰਿਆਂ ਨਾਲੋਂ ਵੱਡੀ ਖੂਬੀ ਇਹੀ ਆ।
ਅੱਛਾ ਜੀ,
ਇਹ ਮਾਰਨ ਖੰਡੀ ਨਹੀਂ ਹੈਗੀ ਬਸ। ਇਹ ਫਰੀਦਕੋਟ ਤੇ ਫਿਰੋਜ਼ਪੁਰ ਦੇ ਏਰੀਏ 'ਚ ਹੀ ਪਾਈ ਜਾਂਦੀ ਆ ਇਹ ਜ਼ਿਆਦਾ, ਦੋ ਜ਼ਿਲ੍ਹਿਆਂ 'ਚ ਹੀ ਵੱਧ ਆ ਇਹ ਪੰਜਾਬ।
ਠੀਕ ਜੀ। ਅੱਗੇ ਮੁਰਾ ਹੋ ਗਈ ਤੇ ਪਹਿਲੇ ਸੂਏ ਦੀ ਮੁਰਾ ਨਸਲ ਦੀ ਮੱਝ ਆ। ਗਾਣੇ ਪਿੱਛੇ ਫੇਰ ਚੱਲ ਪਏ ਆ ਯਾਰ, ਫੇਰ ਨਹੀਂ ਤੰਗ ਕਰ ਲੈਣਾ। ਲਓ ਜੀ, ਆਹ ਆ ਮੁਰਾ ਨਸਲ ਦੀ ਜਿਹੜੀ ਮੱਝਾਂ ਨੇ। ਸੋ ਮੱਝਾਂ ਦਾ ਦੇਖ ਕੇ ਸਵਾਦ ਆਉਂਦਾ, ਐਸੀ ਨਹੀਂ ਗੱਲ। ਤੁਸੀਂ ਵੀ ਕਹਿਣਾ ਐਦਾਂ ਦੀ ਮੱਝ ਕੀਲੇ 'ਤੇ ਖੜੀ ਹੋਵੇ, ਸਵਾਦ ਤਾਂ ਫੇਰ ਆ ਭਾਈ ਗੱਲ ਹਨਾ। ਪਰ ਆਉਂਗੇ ਕੁਛ ਦੇਖੋਗੇ ਤੇ ਫੇਰ ਹੀ ਆ। ਅਸੀਂ ਤੁਹਾਨੂੰ ਫੋਨ ਦੇ ਉੱਤੇ ਜਾਂ ਇੱਦਾਂ ਵੀਡੀਓ ਬਣਾ ਕੇ ਆਪਾਂ ਆਈਡੀਆ ਨਹੀਂ ਦੇ ਸਕਦੇ। ਉਹਦਾ ਕਾਰਨ ਇਹ ਹੁੰਦਾ ਆ ਕਿ ਤੁਹਾਡਾ ਆਪੋ ਆਪਣਾ ਤਜਰਬਾ ਆ, ਤੁਹਾਡਾ ਤਜਰਬਾ ਬਹੁਤ ਮੈਟਰ ਕਰਦਾ ਆ। ਅਗਲੀ ਗੱਲ ਇਹ ਵੀ ਮੈਂ ਦੱਸ ਦੇਵਾਂ, ਇਕੱਲਾ ਤਜਰਬਾ ਅਤੇ ਨਵਾਂ ਸਿੱਖਦੇ ਰਹਿਣ ਦਾ ਜਿਹੜਾ ਸਾਡੀ ਪ੍ਰਕਿਰਿਆ ਹੁੰਦੀ ਆ, ਉਹ ਦੋਏ ਚੀਜ਼ਾਂ ਰਲ ਜਾਣ ਤਾਂ ਫਿਰ ਤਾਂ ਸੋਨੇ ਦੇ ਸੁਹਾਗਾ ਹੋ ਜਾਂਦਾ। ਤੁਸੀਂ ਨਵਾਂ ਸਿੱਖਦੇ ਜਾਓ, ਐਕਸਪੈਰੀਮੈਂਟ ਕਰਦੇ ਜਾਓ, ਤੁਹਾਡਾ ਤਜਰਬਾ ਵੱਧਦਾ ਜਾਂਦਾ, ਫਿਰ ਤੁਸੀਂ ਜਾ ਕੇ ਇਸ ਤਰ੍ਹਾਂ ਦੇ ਨਾਲ ਬਹੁਤ ਕੁਛ ਨਵਾਂ ਕਰ ਸਕਦੇ ਆ। ਖੈਰ ਯਾਰ, ਇੱਥੇ ਦੇਖੋ ਇਹਨਾਂ ਨੇ ਸਟਾਲ ਵੀ ਲਾਈ ਹੋਈ ਆ। ਤੋ ਇੱਥੇ ਇਹਨਾਂ ਨੇ ਇਹ ਮੇਰਾ ਖਿਆਲ ਹੈ ਫਿਸ਼ ਦੇ ਬਣੇ ਪ੍ਰੋਡਕਟ ਜਿਹੜੇ ਆ, ਇਹ ਫਿਸ਼ਰੀਜ਼ ਕਾਲਜ ਤੋਂ ਇਹ ਦਿੰਦੇ ਨੇ। ਲਓ ਜੀ, ਇਹ ਮੱਛੀ ਅਤੇ ਝੀਂਗਾ ਉਤਪਾਦਾਂ ਦੀ ਕੀਮਤ ਦੀ ਸੂਚੀ। ਫਿਸ਼ ਫਿੰਗਰ ਖਾਣੇ ਆ ਤਾਂ ਰੁਪਈਏ 120 ਦੇ 200 ਗ੍ਰਾਮ ਆ। ਕੋਟੇਡ ਝੀਂਗਾ ਰੁਪਈਏ 200 ਦਾ 200 ਗ੍ਰਾਮ ਆ। ਫਿਸ਼ ਫਿਲੇਟ ਰੁਪਈਏ 125 ਦੀ 250 ਗ੍ਰਾਮ ਆ। ਮੱਛੀ ਦਾ ਕੀਮਾ 200 ਗ੍ਰਾਮ 120 ਰੁਪਏ ਦਾ ਆ। ਸੋ ਆਹ ਮੱਛੀ ਦੇ ਪ੍ਰੋਡਕਟ ਬਣਾ ਕੇ ਇਹਨਾਂ ਨੇ ਰੱਖੇ ਹੋਏ ਆ ਕਿ ਲੋਕਾਂ ਨੂੰ ਜਸਟ ਜਿਹੜੇ ਲੋਕ ਖਾ ਲੈਂਦੇ ਨੇ ਨੌਨ ਵੈਜ ਜਾਂ ਮੱਛੀ ਦਾ ਪ੍ਰੋਡਕਟ, ਤਾਂ ਉਹਨਾਂ ਨੂੰ ਪਸੰਦ ਆਉਂਦੇ ਨੇ, ਸੋ ਉਹ ਖਾ ਸਕਦੇ ਨੇ, ਤਾਂ ਉਹਨਾਂ ਨੂੰ ਇਹ ਚੀਜ਼ਾਂ ਤਾਂ ਕਿ ਉਹ ਜਿਹੜਾ ਲੋਕਾਂ ਨੂੰ ਪ੍ਰਮੋਟ ਇਹ ਚੀਜ਼ਾਂ ਕੀਤੀਆਂ ਜਾਣ, ਹੈ ਨਾ। ਤਾਂ ਲੋਕਾਂ ਨੂੰ ਦਿਖਾਵਾਂਗੇ ਤਾਂ ਲੋਕ, ਹੈ ਨਾ, ਖਾਣਗੇ ਜਾਂ ਲੋਕ ਲੈਣ ਪਾਲਣਗੇ। ਪੰਜਾਬ ਦੇ ਵਿੱਚ ਮੈਂ ਦੱਸ ਦੇਵਾਂ, ਮੱਛੀ ਦੀ ਖਪਤ ਬਹੁਤ ਵੱਡੇ ਪੱਧਰ 'ਤੇ ਆ ਬਾਈ ਜੀ, ਬਹੁਤ ਵੱਡੇ ਪੱਧਰ 'ਤੇ ਖਪਤ ਆ। ਪਰ ਪੰਜਾਬ ਦੇ ਵਿੱਚ ਖਪਤ ਤਾਂ ਬਹੁਤ ਆ। ਆਪਾਂ ਖਾਂਦੇ ਆ ਰੈਸਟੋਰੈਂਟਾਂ 'ਚ, ਢਾਬਿਆਂ 'ਤੇ ਖਾਈ ਜਾਂਦੇ ਆ, ਹੈ ਨਾ, ਅਤੇ ਵਿਆਹਾਂ 'ਚ ਖਾ ਰਹੇ ਆ, ਪਰ ਆਪਾਂ ਨੂੰ ਇਹ ਨਹੀਂ ਪਤਾ ਉਹ ਜਿਹੜਾ ਮਸਲਾ ਆ ਵੀ ਜਿਹੜੀਆਂ ਮੱਛੀਆਂ ਨੇ ਵਿਚਾਰੀਆਂ ਉਹ ਕਿੱਥੋਂ ਲੈ ਕੇ ਆਏ ਆ, ਕਿਹੜੇ ਇਹ ਤਲਾਅ ਤੋਂ ਕੱਢੀਆਂ, ਛੱਪੜ ਤੋਂ ਕੱਢੀਆਂ, ਕਿੱਥੋਂ ਲਿਆਏ। ਸੋ ਇਹਨਾਂ ਨੇ ਇੱਕ ਮਾਡਲ ਬਣਾ ਕੇ ਦੱਸਿਆ ਕਿ ਪੰਛੀਆਂ ਤੋਂ ਰੱਖਿਆ ਕਿੱਦਾਂ ਕਰਨੀ ਹੁੰਦੀ ਆ। ਤੋ ਇਸੇ ਤਰ੍ਹਾਂ ਪਰੇ ਅਜ਼ੋਲਾ ਆਪਾਂ ਦਿਖਾਇਆ ਹੋਇਆ ਆ, ਅਜ਼ੋਲਾ ਤੁਸੀਂ ਵੱਡੇ ਪੱਧਰ 'ਤੇ ਪਸੰਦ ਕੀਤਾ ਆ ਉਸ ਚੀਜ਼ ਨੂੰ। ਅਤੇ ਬਾਕੀ ਜਾਲ ਜਿਹੜਾ ਹੈਗਾ ਉਹ ਤੁਸੀਂ ਇੱਦਾਂ ਕਰ ਸਕਦੇ ਆ, ਪਾ ਸਕਦੇ ਆ। ਬਾਕੀ ਮੱਛੀਆਂ ਦੀਆਂ ਕਿਸਮਾਂ ਇਹਨਾਂ ਨੇ ਅੱਗੇ ਦਿਖਾ ਲਈਆਂ ਤਾਂ ਹੈ, ਮੈਂ ਥੋੜ੍ਹਾ ਜਿਹਾ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਆ, ਮੈਂ ਅੱਗੇ ਨਹੀਂ ਜਾਣਾ। ਇਹਨਾਂ ਨੇ ਐਤਕੀ ਅੱਗੇ ਲੰਘਣ ਵਾਲਾ ਕੰਮ ਹੀ ਨਹੀਂ ਛੱਡਿਆ। ਚਲੋ ਕੋਈ ਗੱਲ ਨਹੀਂ, ਤੁਸੀਂ ਇੱਥੋਂ ਹੀ ਦੇਖ ਲਓ। ਸੋ ਕਵਈ ਅਤੇ ਕਾਰਪ ਮੱਛੀਆਂ ਜਿੱਦਾਂ ਉਹ ਹੁਣ ਪਰੇ ਨੇ, ਪੰਗਾਸ ਹੈ, ਹੈ ਨਾ। ਤੋ ਗੱਲ ਹੈ ਕਿ ਅਗਰ ਪੰਜਾਬ 'ਚ ਖਪਤ ਇੰਨੀ ਆ ਤਾਂ ਫਿਰ ਕਿਸਾਨ ਵੀਰ ਇੱਧਰ ਨੂੰ ਆ ਸਕਦੇ ਨੇ ਜਿਹੜੇ ਇਸ ਕਿੱਤੇ 'ਚ ਆਉਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਫਾਇਦਾ ਹੋ ਸਕਦਾ ਭਾਈ, ਠੀਕ ਆ, ਇਹ ਯਾਦ ਰੱਖਿਓ, ਫਾਇਦਾ ਵੀ ਹੋ ਸਕਦਾ, ਉਹ ਉਹਨਾਂ ਨੂੰ ਪਸੰਦ ਵੀ ਇਹ ਚੀਜ਼ਾਂ ਆ ਸਕਦੀਆਂ ਨੇ। ਅਤੇ ਬਾਕੀ ਕਿਹੜੇ ਏਰੀਏ 'ਚ ਕਿਹੜੀ ਮੱਛੀ ਹੋ ਸਕਦੀ, ਕਿਹੜੇ ਪਾਣੀ 'ਚ ਹੋ ਸਕਦੀ ਆ, ਇਹ ਸਿੱਖਣ ਦੀਆਂ ਚੀਜ਼ਾਂ ਤੁਸੀਂ ਇੱਥੇ ਆ ਕੇ ਸਿੱਖ ਸਕਦੇ, ਇਹਨਾਂ ਤੋਂ ਕਲਾਸ ਲੈ ਸਕਦੇ ਆ, ਪ੍ਰੋਪਰ ਕੋਰਸ ਕਰ ਸਕਦੇ ਆ, ਅਤੇ ਤੁਹਾਨੂੰ ਫੇਰ ਹੀ ਇਹ ਚੀਜ਼ਾਂ ਜਿਹੜੀਆਂ ਪਤਾ ਲੱਗੂਗਾ। ਬਾਕੀ ਇੱਦਾਂ ਹੁਣ ਸਾਫ਼ ਸੁਥਰਾ ਪੋਲਟਰੀ ਮੀਟ ਉਤਪਾਦਨ ਆ, ਤੁਸੀਂ ਦੇਖੋ ਨਾ, ਸਾਫ਼ ਸੁਥਰੀ ਚੀਜ਼ ਮਿਲਣਾ ਬਹੁਤ ਔਖਾ ਆ। ਪ੍ਰੋਬਲਮ ਇਹੀ ਆ ਪੰਜਾਬ ਦੀ ਕਿ ਅਸੀਂ ਮੀਟ ਵੀ ਖਾਂਦੇ ਹਾਂ ਜਾਂ ਨੌਨ ਵੈਜ ਖਾਂਦੇ ਹਾਂ, ਸਾਨੂੰ ਇਹ ਨਹੀਂ ਪਤਾ ਹੈਗਾ ਵੀ ਉਹ ਚੀਜ਼ਾਂ ਕਿੱਥੇ ਉਤਪਾਦਨ ਹੋਈਆਂ। ਗਡਵਾਸੂ ਜਾਂ PAU ਜਿੰਨੀਆਂ ਵੀ ਤੁਹਾਡੀਆਂ ਇਹ ਯੂਨੀਵਰਸਿਟੀਜ਼ ਆ, ਇਹ ਤੁਹਾਨੂੰ ਅਸਲ 'ਚ ਇਹੀ ਸਿਖਾਉਂਦੀਆਂ ਕਿ ਆਪਾਂ ਸ਼ੁੱਧਤਾ ਅਤੇ ਗੁਣਵੱਤਾ ਜਿਹੜੀ ਆ ਉਹਦੇ ਪੈਮਾਨੇ ਕੀ ਰੱਖਣੇ ਨੇ, ਠੀਕ ਆ ਨਾ। ਹੁਣ ਆਪਾਂ ਇੱਥੇ ਆ ਕੇ ਵੀ ਇਹਨਾਂ ਕੋਲੋਂ ਇਹੀ ਆ ਵੀ ਜੇ ਹੁਣ ਆਪਾਂ ਗੰਦੇ ਛੱਪੜ ਦੀਆਂ ਮੱਛੀਆਂ ਖਾਣੀਆਂ, ਮਾੜਾ ਮੀਟ ਖਰੀਦਣਾ, ਗੰਦੀ ਜਿਹੜੇ ਗੰਦਗੀ ਪਾ ਕੇ ਰੱਖਦੇ ਦੁਕਾਨਦਾਰ, ਹੈ ਨਾ, ਉਹ ਚੀਜ਼ਾਂ ਫਿਰ ਉਹ ਤੁਹਾਨੂੰ ਨੁਕਸਾਨ ਪਹੁੰਚਾਉਂਦੀਆਂ, ਫਾਇਦਾ ਕੀ ਹੋਇਆ ਉਹਦਾ ਤੁਹਾਨੂੰ, ਹੈ ਨਾ। ਸੋ ਆਹ ਦੇਖੋ ਨਾ, ਸੋ ਬਾਈ ਹੁਣੀ ਇੱਥੇ ਚਿਕਨ ਸਮੋਸਾ ਵੇਚ ਰਹੇ ਆ, 20 ਰੁਪਏ ਦਾ ਆ, ਖਾ ਸਕਦੇ ਆ। ਚਿਕਨ ਦੇ ਹੋਰ ਪ੍ਰੋਡਕਟ ਵੀ ਲੱਗੇ ਹੋਏ ਆ, ਤੇ ਚਿਕਨ ਨਗਟਸ ਨੇ, ਪਾਈਆ ਹੈਗੇ ਆ 125 ਦੇ, ਚਿਕਨ ਬਾਲਸ ਨੇ, ਚਿਕਨ ਪੈਟੀਜ਼ ਨੇ, ਚਿਕਨ ਮੀਟ ਅਚਾਰ ਹੈ, ਚਿਕਨ ਮੀਟ ਸਮੋਸਾ। ਸੋ ਬਾਈ ਜੀ ਆਹ ਲਓ, ਜੇ ਕੋਈ ਖਾਣਾ ਚਾਹੁੰਦਾ ਤਾਂ ਖਾ ਲਵੇ, ਹਜੇ ਮੇਲਾ ਚੱਲਦਾ, ਨਹੀਂ ਤਾਂ ਫਿਰ ਅਗਲੇ ਮੇਲੇ 'ਤੇ ਆ ਜਿਓ ਅਤੇ ਖਾ ਲਿਓ ਭਾਈ, ਜਿੱਦਾਂ ਵੀ ਖਾ ਸਕਦੇ ਆ। ਆਹ ਲਓ ਪ੍ਰੋਡਕਟ ਤੁਹਾਡੇ ਸਾਹਮਣੇ ਆ। ਜੇ ਫਿਰ ਪ੍ਰੋਡਕਸ਼ਨ ਕਰਨੀ ਆ ਨਾ, ਸਾਫ਼ ਸਫਾਈ ਨਾਲ ਕਰ ਲਈਏ ਤਾਂ ਫਿਰ ਗੱਲ ਵੀ ਬਣ ਜਾਂਦੀ ਆ। ਬਾਕੀ ਉਧਰ ਪਰੇ ਗੀਤ ਸੰਗੀਤ ਦਾ ਮਾਹੌਲ ਚੱਲਣ ਡਿਆ ਆ।
ਤੇ ਖੈਰ ਇਸ ਤਰ੍ਹਾਂ ਆ ਪਸ਼ੂ ਪਾਲਣ ਵਾਲੇ ਪਾਸੇ, ਹਨਾ। ਤੇ ਅਗਲੀ ਚੀਜ਼ ਤੁਹਾਨੂੰ ਦਿਖਾਲਦੇ ਆ, ਇੱਕ ਚੀਜ਼ ਮੈਂ ਹੋਰ ਦਿਖਾਲਦਾ, ਉਹ ਅੱਗੇ ਚੱਲ ਕੇ ਆਪਾਂ ਗੱਲ ਕਰਦੇ ਆਂ ਫਿਰ। ਸੋ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਬਾਈ ਅੱਗੇ ਸ਼ੇਅਰ ਕਰ ਦਈਓ, ਬਹੁਤ ਜ਼ਰੂਰੀ ਆ। ਸੋ ਪਸ਼ੂਆਂ ਨਾਲ ਪਿਆਰ ਕਰਨ ਵਾਲੇ, ਪੰਛੀਆਂ ਨੂੰ ਪਿਆਰ ਕਰਨ ਵਾਲੇ, ਪੋਲਟਰੀ ਫਾਰਮ ਵਾਲਿਆਂ ਨੂੰ, ਮੱਛੀ ਪਾਲਣ ਵਾਲੇ 'ਚ ਇੰਟਰਸਟ ਰੱਖਣ ਵਾਲਿਆਂ ਨੂੰ ਵੀਡੀਓ ਜਿਹੜੀ ਹੈਗੀ ਉਹ ਜ਼ਰੂਰ ਭੇਜ ਦਈਓ। ਸੋ ਵਿਊ ਤੁਹਾਨੂੰ ਵਧੀਆ ਲੱਗਦਾ ਹੋਊਗਾ, ਨਜ਼ਾਰਾ ਆ ਜਾਂਦਾ ਪੂਰਾ ਵੇਖ ਕੇ। ਸੋ ਠੀਕ ਹੈ ਜੀ, ਧੰਨਵਾਦ, ਤੇ ਆਪਾਂ ਗੱਲ ਕਰਦੇ ਹਾਂ ਜੀ ਅਗਲੀ ਵੀਡੀਓ 'ਚ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।